ਕੇਂਦਰ ਸਰਕਾਰ ਅਤੇ ਕਿਸਾਨਾਂ ਵਿਚਾਲੇ ਚੱਲ ਰਹੇ ਸੰਘਰਸ਼ ਦੌਰਾਨ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਪੰਜਾਬ ਦੇ ਬਾਈ ਜ਼ਿਲ੍ਹਿਆਂ ਤੇ ਬਵੰਜਾ ਥਾਵਾਂ ਤੇ ਰੇਲ ਰੋਕੋ ਅੰਦੋਲਨ ਕੀਤਾ ਗਿਆ, ਜਿਸ ਵਿੱਚ ਪਟਿਆਲਾ ਤੋਂ ਕੋਈ ਰੇਲ ਗੱਡੀ ਨਹੀਂ ਆ ਰਹੀ ਅਤੇ ਕਈ ਮਾਲ ਗੱਡੀਆਂ ਦੀ ਆਵਾਜਾਈ ਵੀ ਠੱਪ ਹੁੰਦੀ ਨਜ਼ਰ ਆ ਰਹੀ ਹੈ, ਜਿਸ ਕਾਰਨ ਜ਼ਿਆਦਾਤਰ ਰੇਲ ਗੱਡੀਆਂ ਪ੍ਰਭਾਵਿਤ ਹੋਈਆਂ ਤੇ ਲੱਖਾਂ ਰੇਲ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕਰਮਜੀਤ ਕੌਰ।
ਕਰਮਜੀਤ ਜੀ, ਕਿੱਥੋਂ ਦੀ ਆਏ ਹੋ?
ਮੈਂ ਪਟਿਆਲੇ ਤੋਂ ਬਿਆਸ ਜਾਣਾ ਆ।
ਬਿਆਸ ਜਾਣਾ ਹੈ?
ਹਾਂਜੀ।
ਕਿੱਦਾਂ ਦੇਖਦੇ ਹੋ ਹੁਣ ਚਾਰ ਘੰਟੇ ਰੇਲ ਰੋਕੋ ਅੰਦੋਲਨ ਹੈ ਕਿਸਾਨਾਂ ਵੱਲੋਂ, ਟਰੈਕ ਤੇ ਬੈਠੇ ਆ, ਰੇਲਾਂ ਨਹੀਂ ਆ ਰਹੀਆਂ, ਕਿੰਨਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ
ਜੀ, ਸਾਰਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ। ਇਹ 'ਚ ਸਰਕਾਰਾਂ ਦਾ ਤੇ ਕੁਝ ਨਹੀਂ ਜਾਣ ਡਿਆ, ਆਮ ਲੋਕਾਂ ਨੂੰ ਪ੍ਰੋਬਲਮ ਹੋਣ ਦੀ।
ਕਿੱਦਾਂ ਦੇਖਦੇ ਹੋ, ਮੋਦੀ ਨਾਲ ਮੀਟਿੰਗ ਹੋ ਰਹੀ ਹੈ ਇਹਨਾਂ ਦੀ, ਉਧਰ ਕਿਸਾਨ ਅੜੇ ਪਏ, ਉਧਰ ਮੋਦੀ ਸਰਕਾਰ ਅੜੇ ਪਏ, ਸਿੱਟਾ ਨਹੀਂ ਨਿਕਲ ਰਿਹਾ।
ਜੀ, ਗਲਤ ਆ, ਇਹਨਾਂ ਵਾਸਤੇ ਵੀ ਗਲਤ ਆ, ਮੋਦੀ ਵਾਸਤੇ ਵੀ। ਜਿਹੜੀ ਵੀ ਗੱਲ ਆਪਸ 'ਚ ਬੈਠ ਕੇ ਕਰਨ। ਇਦਾਂ ਆਮ ਲੋਕ ਵੀ, ਅਸੀਂ ਵੀ ਇਹਨਾਂ ਦੇ ਵਰਗੇ ਹੀ ਆ, ਸਾਨੂੰ ਵੀ ਇਦਾਂ ਹੀ ਪ੍ਰੋਬਲਮਸ ਹੋਣ ਡੀਆਂ।
ਲੇਕਿਨ ਮੀਟਿੰਗ ਹੁੰਦੀ ਹੈ, ਉਹਦਾ ਸਿੱਟਾ ਨਹੀਂ ਨਿਕਲਦਾ।
ਇਹ ਤਾਂ ਦੇਖੋ ਹੁਣ ਇਹ ਤਾਂ ਇਹਨਾਂ ਨੂੰ ਹੀ ਪਤਾ ਨਾ ਤਾਂ ਸਾਨੂੰ ਦਿੱਕਤ ਹੁਣ ਸਵੇਰੇ ਮੈਂ ਨੌਂ ਵਜੇ ਤੋਂ ਬੈਠੀ ਹਾਂ ਇੱਥੇ, ਦਿੱਕਤ ਹੀ ਆ।
ਦਿੱਕਤ ਆ ਰਹੀ ਹੈ?
ਚਾਰ ਵਜੇ ਟ੍ਰੇਨ ਆਣੀ ਆ।
ਹੁਣ ਕਿੰਨਾ ਕਹਿ ਰਹੇ ਟ੍ਰੇਨ ਕਿੰਨੇ ਵਜੇ ਆਊਗੀ ਤੁਹਾਨੂੰ ਕਹਿ ਰਹੇ ਪਤਾ?
ਚਾਰ ਵਜੇ ਕਹਿ ਰਹੇ ਆ, ਚਾਰ ਵਜੇ ਤੱਕ ਧਰਨਾ, ਉਸ ਤੋਂ ਬਾਅਦ ਵੀ ਹਜੇ ਫਿਕਸ ਨਹੀਂ ਆ ਕਿ ਕਿੰਨੇ ਵਜੇ ਟ੍ਰੇਨ ਆਣੀ, ਕਿੰਨੇ ਵਜੇ ਨਹੀਂ।
ਰਿਜ਼ਰਵੇਸ਼ਨ ਕਰਾਈ ਹੈ ਤੁਸੀਂ?
ਜੀ ਨਹੀਂ।
ਰੇਲਵੇ ਵੱਲੋਂ ਕੋਈ ਅਨਾਉਂਸਮੈਂਟ ਕੀਤੀ ਹੈ, ਕੋਈ ਇੰਤਜ਼ਾਮ ਰੇਲਵੇ ਵੱਲੋਂ?
ਜੀ ਨਹੀਂ, ਉਹਨਾਂ ਨੇ ਇਹੀ ਪਹਿਲਾਂ ਅਨਾਉਂਸਮੈਂਟ ਕਰਨ ਦੇ ਸੀ ਗਿਆਰਾਂ ਪੱਚੀ ਤੇ ਟ੍ਰੇਨ ਆ, ਬਾਅਦ ਚੋਂ ਹੁਣ ਕਹਿੰਦੇ ਆ ਕਿ ਚਾਰ ਵਜੇ ਤੱਕ ਧਰਨਾ ਹੈ, ਉਸ ਤੋਂ ਬਾਅਦ ਹਜੇ ਕੁਝ ਨਹੀਂ ਕਹਿ ਸਕਦੇ ਉਹ ਵੀ।
ठीक है, कहाँ से रहने वाले?
ਮਥੁਰਾ ਜਾਣਾ ਜੀ।
क्या कहना चाहते हो, जैसे ट्रेन ट्रेनें बंद है चार घंटे, किसानों की तरफ से रेल रोको आंदोलन किया था, रेल बंद है, कितनी मुश्किलों का सामना करना पड़ रहा है?
ਕਾਫੀ ਜ਼ਿਆਦਾ ਜੀ। ਜਿਹੜੀ ਸਾਡੀ ਦੋ ਵਜੇ ਆਣੀ ਸੀ ਟ੍ਰੇਨ, ਉਹ ਕਹਿੰਦੇ ਛੇ ਸੱਤ ਵਜੇ ਆਊਗੀ, ਵੀ ਟਾਈਮ ਬਹੁਤ ਲੇਟ ਆ, ਵੀ ਆਪਾਂ ਮੱਥਾ ਟੇਕਣ ਜਾਣਾ ਇੱਕ, ਉੱਥੋਂ ਲੇਟ ਹੋ ਗਏ ਨਾ ਥੋੜ੍ਹਾ ਜਿਹਾ।
प्रशासन की बात करें, रेलवे की बात करें, यहाँ पर यात्रियों के लिए कोई सुविधा के लिए रखा गया या कुछ अनाउंसमेंट की गई कि यात्री आप अपने घर से निकलते बाहर?
नहीं, नहीं। ਨਹੀਂ ਨਹੀਂ, ਇੱਦਾਂ ਦਾ ਪਹਿਲਾਂ ਇਹਨਾਂ ਨੂੰ ਬਤਾਉਣਾ ਚਾਹੀਦਾ ਸੀ ਵੀ ਧਰਨਾ ਲਾਊ, ਅਸੀਂ ਵੀ ਫਿਰ ਉਸ ਹਿਸਾਬ ਨਾਲ ਚੱਲਦੇ। ਵੀ ਹੁਣ ਇੱਕੋ ਲਖਤ ਕਿਸਾਨਾਂ ਦਾ ਲੱਗਾ ਵੀ ਇਹ ਵੀ ਚਲੋ ਸਹੀ ਨੇ ਆਪਣੀ ਜਗ੍ਹਾ 'ਤੇ ਕਿਸਾਨ ਵੀ, ਸਰਕਾਰ ਦਾ ਜ਼ਿਆਦਾ ਉਹ ਆ ਵੀ ਮਾੜਾ ਜਿਹਾ ਸਰਕਾਰ ਨੂੰ ਵੀ ਕਰਨਾ ਚਾਹੀਦਾ।
ਰੇਲਵੇ ਦੁਆਰਾ ਕਹਿਣਾ ਚਾਹੀਦਾ ਸੀ, ਅਨਾਉਂਸਮੈਂਟ ਕਰਨੀ ਚਾਹੀਦੀ।
ਹਾਂਜੀ, ਕਰਨੀ ਚਾਹੀਦੀ।
ਤੁਹਾਡੀ ਰਿਜ਼ਰਵੇਸ਼ਨ ਹੈ?
ਹਾਂਜੀ।
ਕਿੱਦਾਂ ਦੇਖਦੇ ਹੋ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਕਿਸਾਨਾਂ ਵੱਲੋਂ ਜਿਹੜੀਆਂ ਟ੍ਰੇਨ ਰੋਕੋ ਅੰਦੋਲਨ ਕੀਤੀਆਂ ਸੀ, ਬਾਰਾਂ ਤੋਂ ਸਰ ਕਰ ਟ੍ਰੇਨਾਂ ਬੰਦ ਹੈ, ਕਿੰਨਾ ਮੁਸ਼ਕਿਲ ਦਾ ਸਾਹਮਣਾ ਹੋ ਰਿਹਾ ਹੈ?
ਬਸ ਮੁਸ਼ਕਿਲ ਦਾ ਤੇ ਹੈ ਹੀ ਹੈ, ਲੇਕਿਨ ਉਹਨਾਂ ਦਾ ਵੀ ਕੰਮ ਹੈਗਾ, ਉਹਨਾਂ ਦੀ ਵੀ ਆਪਣੀ ਪ੍ਰੋਬਲਮ ਹੈ।
ਲੇਕਿਨ ਉਹਨਾਂ ਦੀ ਪ੍ਰੋਬਲਮ ਦੇ ਨਾਲ ਅਸੀਂ ਤੇ ਆਪਣਾ ਕੁਝ ਨਹੀਂ ਨਾ ਕੁਝ ਕਰ ਸਕਦੇ। ਸਾਨੂੰ ਵੀ ਕੋਈ ਕੋਈ ਚੱਕਰ ਨਹੀਂ ਹੈ ਜੀ ਅਸੀਂ।
ਕਿੱਦਾਂ ਦੇਖਦੇ ਹੋ ਬਾਰਡਰ? ਕਿੱਦਾਂ ਦੇਖਦੇ ਹੋ, ਬਾਰਡਰ ਬੰਦ ਹੈ, ਕਿਸਾਨ ਅੜੇ ਪਏ ਹੈ, ਮੋਦੀ ਸਰਕਾਰ ਅੜੇ ਪਏ ਹੈ, ਮੰਗਾਂ ਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ।
ਉਹਦੇ ਲੱਗਦਾ ਵੀ ਨਹੀਂ ਹੈ ਨਿਕਲਣ ਦਾ ਆਸਾਰ ਨਾ, ਮੁਸ਼ਕਿਲ ਹੈ ਬਿਲਕੁਲ।
ਕੀ ਲੱਗਦਾ ਹੱਲ ਨਹੀਂ ਹੋਏਗਾ? ਕਿ ਇਹ ਲੰਬਾ ਚੱਲ ਗਿਆ, ਇਦਾਂ ਲੋਕਾਂ ਨੂੰ ਤੱਕ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਏਗਾ?
ਪਿਛ- ਪਿਛਲੀ ਵਾਰੀ ਵੀ ਤੇ ਅਠਾਰਾਂ ਮਹੀਨੇ ਰਹਿ ਕੇ ਹੀ ਆਏ ਨੇ, ਕੁਛ ਨਹੀਂ ਨਿਕਲਿਆ। ਲੋਲੀਪੌਪ ਦਿੰਦੇ ਆ, ਇਸ ਗੌਰਮੈਂਟ ਦੇ ਦੇਗੀ, ਹੋਰ ਕਿਆ।
ਯਾਨੀ ਇਹਨਾਂ ਦੀ ਮੰਗਾਂ ਜਾਇਜ਼ ਹੈ ਕਿਸਾਨਾਂ ਦੀਆਂ?
ਜਾਇਜ਼ ਤੇ ਹੈ ਹੀ ਹੈ, ਉਹ ਆਪਣੀ ਜਗ੍ਹਾ ਤੇ ਸਹੀ ਹੈ, ਹੈ ਕਿ ਨਹੀਂ?
ਹਾਂਜੀ, ਕੀ ਨਾਮ ਹੈ?
ਰਾਮ ਸਿੰਘ ਜੀ।
ਰਾਮ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਉਰੇ ਪਟਿਆਲੇ ਤੋਂ ਹੀ ਹਾਂ।
ਕਿੱਦਾਂ ਦੇਖਦੇ ਹੋ, ਹੁਣ ਚਾਰ ਘੰਟੇ ਟ੍ਰੇਨ ਬੰਦ ਹੈ ਬਾਰਾਂ ਤੋਂ ਚਾਰ ਕਿਸਾਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਤੁਸੀਂ ਟਿਕਟਾਂ ਜਾਂ ਟ੍ਰੇਨ ਤੇ ਨਾ ਆਓ, ਕਿੱਦਾਂ?
ਹਾਂਜੀ। ਕਿ ਹਾਂ, ਸਾਡੇ ਕੋਲੇ ਟਿਕਟਾਂ ਖੁਦ ਨੇ। ਅਸੀਂ ਪਰੇਸ਼ਾਨੀ ਨੂੰ ਨਹੀਂ ਇੰਨਾ ਸਮਝਦੇ ਹਾਂ ਕਿ ਪਰ ਉਹ ਜ਼ਿਮੀਂਦਾਰ ਦੀ ਪਰੇਸ਼ਾਨੀ ਨੂੰ ਸਰਕਾਰ ਸਮਝਦੀ, ਇਹ ਗਲਤ ਆ ਸਰਕਾਰ ਦਾ ਕੰਮ। ਇਹ ਜਿਹੜੀ ਸਰਕਾਰ ਕਰ ਰਹੀ ਹੈ ਨਾ, ਇਹ ਗਲਤ ਕਰ ਰਹੀ ਹੈ। ਜ਼ਿਮੀਂਦਾਰਾਂ ਦੀ ਮਜਬੂਰੀ ਆ ਇਹ, ਜਿਹੜੇ ਧਰਨੇ 'ਤੇ ਬੈਠੇ ਨੇ, ਸ਼ੌਂਕ ਨੂੰ ਨਹੀਂ ਬੈਠੇ ਹੋਣਗੇ ਉਰੇ। ਤੁਸੀਂ ਐਂ ਦੱਸੋ, ਭੁੱਖੇ ਤਿਹਾਏ ਬਾਲ ਬੱਚਿਆਂ ਨੂੰ ਛੱਡ ਕੇ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਉਰੇ ਬੈਠੇ ਰੁਲ ਰਹੇ ਨੇ, ਕਿਸੇ ਦੇ ਬੜੇ ਛੋਟੇ ਕੋਈ ਮੇਨ ਬੰਦੇ ਨੇ ਪਰਿਵਾਰ ਦੇ, ਉਰੇ ਰੁਲਦੇ ਨੇ ਜਾਂ ਹੋਰ ਹੁੰਦੇ ਨੇ, ਉਹਨਾਂ ਦੀ ਮਜਬੂਰੀ ਆ ਉਰੇ। ਇਹ ਆਪਦੇ ਹੱਕ ਹਰੇਕ ਅਦਾਰਾ ਮੰਗਦਾ।
ਕੀ ਕਹਿੰਦੇ ਹੋ, ਬਾਰਡਰ ਸਾਰੇ ਬੰਦ ਹੈਗੇ ਆ, ਟ੍ਰੇਨਾਂ ਬੰਦ ਹੋ ਗਈਆਂ ਅੱਜ, ਉਧਰ ਕਿਸਾਨ ਅੜੇ ਪਏ ਆ, ਉਧਰ ਮੋਦੀ ਸਰਕਾਰ ਅੜੀ ਪਈ ਹੈ, ਸਿੱਟਾ ਨਹੀਂ ਨਿਕਲ ਰਿਹਾ, ਕਿੱਦਾਂ ਦੇਖਦੇ ਹੋ ਇਹਨੂੰ?
ਕੋ ਕੋਈ ਗੱਲ ਨਹੀਂ ਫਿਰ। ਫਿਰ ਇਹ ਇੱਕ ਇਹ ਕਸੂਰ ਮੋਦੀ ਦਾ, ਮੋਦੀ ਦੀ ਸਰਕਾਰ ਦਾ, ਮੋਦੀ ਸਰਕਾਰ ਦਾ ਕਸੂਰ ਆ ਜੇ ਉਹ ਨਹੀਂ ਮੰਨਦੀ ਨਾ ਕਿਸੇ ਅਦਾਰੇ ਦੀਆਂ ਮੰਗਾਂ, ਜਦ ਹੋਰ ਦੂਸਰੇ ਦੇ। ਦੇਖੋ, ਗੱਲ ਸੁਣੋ, ਹੁਣ ਕਿਸੇ ਪਾਸੇ ਤਾਂ ਉਹ ਦੇ ਰਹੀ ਆ ਅਲਾਉਂਸ ਦੇ ਰਹੀ ਆ, ਕਿਸੇ ਪਾਸੇ ਭੱਤੇ ਦੇ ਰਹੀ ਆ, ਕਿਸੇ ਪਾਸੇ ਉਹ ਮਹਿੰਗਾਈ ਭੱਤਾ ਦੇ ਰਹੀ ਆ। ਜ਼ਿਮੀਂਦਾਰਾਂ ਨੂੰ ਕੀ ਦੇ ਰਿਹਾ? ਕੁਛ ਵੀ ਨਹੀਂ ਦੇ ਰਿਹਾ ਜ਼ਿਮੀਂਦਾਰ।
ਕੀ ਲੱਗਦਾ ਹੋ, ਕਿਸਾਨਾਂ ਦਾ ਮੰਗਾਂ ਜਾਇਜ਼ ਹੈ?
ਜਾਇਜ਼, ਬਿਲਕੁਲ ਜਾਇਜ਼, ਇੱਕ ਸੌ ਇੱਕ ਪਰਸੈਂਟ ਇਹ ਜਾਇਜ਼ ਨੇ। ਇਹ ਕਹਿੰਦੇ ਦੁੱਗਣੀ ਕਰਾਂਗੇ ਆਮਦਨ, ਕਿਹੜੀ ਕੀਤੀ ਹੈ ਦੁੱਗਣੀ? ਕੁਛ ਨਹੀਂ, ਉਹੋ ਜਿਹੇ ਖਰਚੇ ਦੁੱਗਣੇ ਹੋ ਗਏ। ਇਹ ਬਿਲਕੁਲ ਜਾਇਜ਼ ਆ, ਇਹ ਇੱਕ ਸੌ ਇੱਕ ਪਰਸੈਂਟ ਜਾਇਜ਼ ਆ ਇਹ ਇਹਨਾਂ।